ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਦੋ ਨਗ ਤੁਹਾਨੂੰ ਦਿਖਾਉਣਾ ਵੀਡੀਓ ਦੇ ਵਿੱਚ। ਇੱਕ ਤਾਂ ਤੁਹਾਨੂੰ ਪਹਿਲੇ ਸੂਏ ਸੂਣ ਵਾਲੀ ਬੜੇ ਸੋਹਣੇ ਢਾਂਚੇ ਦੀ ਚੰਗੀ ਸਮੀ ਬੜੀ ਰਾਜੀ ਝੋਟੀ ਦਿਖਾ ਦਾਂਗੇ, ਤੇ ਅਡਰ ਕਰਮ ਵਾਲੇ ਦਾ ਬਿਲਕੁਲ ਫਿਟਿੰਗ ਜਿਹੜਾ ਕੰਪੈਕਟ ਡਰਾਈ ਤੋਂ ਤੁਹਾਨੂੰ ਪਹਿਲਾਂ ਵੀਡੀਓ ਸਟਾਰਟ ਹੋਣ ਵਾਲਾ ਲੇਵਾ ਦਿਖਾ ਦਿੰਦੇ ਆ। ਥਣ ਚਾਰ ਆ, ਸੋਹਣੇ ਗੈਪ 'ਚ ਲੱਗੇ ਵੇ ਤੇ ਵੱਖਰੀ ਫੋੜ ਸ਼ਾਨ ਨਹੀਂ ਕੋਈ, ਤੇ ਕੱਦ ਕਾਠ ਵਾਲੇ ਪੱਖ ਤੋਂ ਤੇ ਸਿੰਗਾਂ ਸੁੰਗਾਂ ਵਾਲੇ ਪੱਖ ਤੋਂ ਝੋਟੀ ਕਾਫੀ ਸ਼ੌਕੀਨ ਆ, ਠੀਕ ਆ। ਤੇ ਬਾਕੀ ਖਰੀਦਣ ਵਾਲਾ ਭਰਾ ਤਸੱਲੀ ਆਪ ਕਰ ਲੂਗਾ। ਤੇ ਇੱਕ ਤੁਹਾਨੂੰ ਦਿਖਾਵਾਂਗੇ ਤਾਜੀ ਸੂਈ ਸਵਾਈ, ਲਗਭਗ ਹਫ਼ਤੇ ਦਸ ਦਿਨ ਦੀ, ਵਧੀਆ ਚੌਦਾਂ ਪੰਦਰਾਂ ਕਿਲੋ ਤਿਆਰ ਹੈਗਾ। ਇਹ ਵਹਿੜ ਤੁਹਾਨੂੰ ਦਿਖਾ ਦੋ ਨਗ ਨੇਗੇ, ਤੇ ਬਾਕੀ ਕਰਦੇ ਆ ਬਾਈ ਨਾਲ ਗੱਲ ਕੀ ਡਿਟੇਲ ਆ। ਆ ਜਾਓ ਬਾਈ। ਸੋ ਵੀਡੀਓ ਪਹਿਲਾਂ ਪੂਰੀ ਗੌਰ ਨਾਲ ਦੇਖਿਓ। ਬਾਈ ਸਤਿ ਸ਼੍ਰੀ ਅਕਾਲ ਜੀ, ਆਪਣਾ ਐਡਰੈਸ ਬੋਲ ਦਿਓ ਬਾਈ।
ਸਤਿ ਸ਼੍ਰੀ ਅਕਾਲ ਜੀ। ਐਡਰੈਸ ਪਿੰਡ ਜੈਮਲ ਸਿੰਘ ਵਾਲਾ ਵੀਰੇ, ਜ਼ਿਲ੍ਹਾ ਬਰਨਾਲਾ, ਲਾਗ ਤਹਿਸੀਲ ਤਪਾ ਰਹਿ ਗਿਆ ਆਪਾਂ ਨੂੰ।
ਹਾਂਜੀ, ਤਹਿਸੀਲ ਤਪਾ। ਜਦੋਂ ਭਦੌੜ ਤੋਂ ਤਪੇ ਨੂੰ ਜਾਵਾਂਗੇ ਆਪਾਂ, ਵਿਚਾਲੇ ਜੀ ਪਿੰਡ ਜੈਮਲ ਸਿੰਘ ਵਾਲਾ ਆ ਗਿਆ ਨਾ, ਨੇੜੇ ਮੋੜ ਨਾਭਾ, ਢਿੱਲਵਾਂ, ਆਲੀ।
ਹਾਂ ਮੈਂ ਵਿਚਾਲੇ। ਹਾਂਜੀ ਹਾਂ ਵੀਰੇ। ਮੌ ਮੌੜ ਨਾਭਾ ਢਿੱਲਵਾਂ, ਇਹਦਾ ਰਾਈਆ ਢਿੰਗੜ ਰਹਿ ਗਏ।
ਹਾਂ ਠੀਕ ਹੈ। ਤੇ ਮੋਬਾਈਲ ਨੰਬਰ ਆਪਣਾ?
ਸਤਾਨਵੇਂ ਅੱਠ ਸੌ ਛੇ ਇਕਹੱਤਰ ਜ਼ੀਰੋ ਜ਼ੀਰੋ ਅੱਠ ਬਈ।
ਹੂੰ ਠੀਕ ਆ। ਤੇ ਬਾਈ ਗੁਰਪ੍ਰੀਤ, ਜਿਵੇਂ ਆਹ ਪਹਿਲੇ ਨੰਬਰ ਝੋਟੀ ਦਿਖਾ ਦੀ ਨਾ ਆਪਾਂ, ਤੇ ਇਹ ਪਹਿਲਾਂ ਸੂਈ ਸੂੰਦੀ ਆ, ਤੇ ਅੱਜ ਜਿਹੜੀ ਵੀਡੀਓ ਬਣਾ ਰਹੇ ਆਪਾਂ ਲਗਭਗ ਪੰਦਰਾਂ ਤਰੀਕ ਦਸ ਮਹੀਨੇ ਦੋ ਹਜ਼ਾਰ ਪੱਚੀ ਨੂੰ, ਠੀਕ ਹੈ।
ਹਾਂਜੀ ਵੀਰੇ। ਹਾਂ ਵੀਰੇ, ਪਹਿਲਾ ਸੂਆ ਸੂੰਦੀ ਆ।
ਤੇ ਕਿੰਨੇ ਦਿਨ ਬਾਕੀ ਪਏ ਇਹਦੇ?
ਹਾਂਜੀ ਹਾਂਜੀ ਵੀਰੇ। ਵੀਹ ਤਰੀਕ ਨੂੰ ਦਿਨ ਪੂਰੇ ਆ ਬਈ ਇਹਦੇ, ਪੰਜ ਦਿਨ ਬਾਕੀ ਆ, ਉੱਤੇ ਥੱਲੇ ਹਜੇ ਬਈ ਉਹ ਇਹਦੇ ਉਹ ਆ।
ਜਾਣੀ ਪੰਜ ਦਿਨ ਬਾਕੀ ਪਏ ਹੈਗੇ। ਠੀਕ। ਤੇ ਕੋਈ ਹੋਰ ਕੋਈ ਲੱਲ ਪੱਲ, ਕੋਈ ਨੁਕਸ ਨਕਸ ਪਹਿਲੇ ਕੋਈ ਦਿੱਕਤ ਨਹੀਂ ਕਿਸੇ?
ਕੋਈ ਨਹੀਂ ਵੀਰੇ, ਅਗਲਾ ਥਣ ਤੈਨੂੰ ਦਿਸੀ ਜਾਂਦੇ ਆ, ਭਾਰ ਭੂਰ ਦੀ ਆਪਣੀ ਫੁੱਲ ਗਾਰੰਟੀ ਹੈ, ਉਹ ਫੁੱਲ ਗਾਰੰਟੀ ਆ, ਚਾਹੇ ਅਗਲਾ ਸਾਰਾ ਦਿਨ ਅਗਲਾ ਕੋਲੇ ਬਹਿ ਕੇ ਦੇਖ ਕੇ ਲੈ ਜੂਗਾ।
ਹਾਂ, ਭਾਰ ਪੂਰ ਦੀ ਗਾਰੰਟੀ ਹੈ। ਠੀਕ। ਫਿਟਿੰਗ ਵਾਲਾ ਅਡਰ ਆ ਨਾ ਪੂਰਾ?
ਹਾਂ ਪੂਰਾ ਫਿਟਿੰਗ ਵਾਲਾ ਵੀਰੇ, ਪੂਰਾ ਚੰਗਾ ਆਰਡਰ ਹੈ।
ਹਾਂ, ਲੈ ਗੇੜਾ ਕਢਾ ਦੇ ਝੋਟੀ ਦਾ ਫਿਰ।
ਹਾਂਜੀ
ਤੇ ਲਗਭਗ ਹਜੇ ਵੀਰ ਕਹਿੰਦਾ ਪੰਜ ਦਿਨ ਸੂਣ ਦੇ ਪਏ ਹੈਗੇ, ਤੇ ਦੋ ਚਾਰ ਦਿਨ ਕਰਮ ਵਾਲੀ ਪਹਿਲਾਂ ਕਰਕੇ ਉੱਤੇ ਵੀ ਲਿਆ ਸਕਦੀ ਹੈਗੀ, ਤੇ ਜਿਵੇਂ ਗੱਡੀ ਚੜੂ ਉਤਰੂ ਹੋ ਸਕਦੇ ਨੇ ਪੂਰਿਆਂ ਤੇ ਸੂਪੇ ਜਾਂ ਇੱਕ ਦਿਨ ਪਹਿਲਾਂ ਸੂਪੇ ਨਾ ਉਹ ਮੌਕੇ ਤੇ। ਬਾਕੀ ਝੋਟੀ ਦਾ ਕੱਦ ਕਾਠਾ ਜਿਹੜਾ ਲੇਵੇ ਦੀ ਚੌੜਾਈ ਚੁੜੀ ਲੱਤਾਂ ਦੀ, ਇਹ ਕਾਫੀ ਸੋਹਣੀ ਹੈ ਨਾ। ਕੋਈ ਕਈ ਮੱਝਾਂ ਹੁੰਦੀਆਂ ਜਿਹੜੀਆਂ, ਹਾਂ ਚੰਗੀ ਆ ਕੱਦ ਕਾਠ ਤੋਂ, ਤੇ ਕਈ ਮੱਝਾਂ ਹੁੰਦੀਆਂ ਜਿਵੇਂ ਮੰਨ ਕੇ ਚੱਲੋ ਵੀ ਲੱਤਾਂ ਜਿਹੜੇ ਮਗਲੇ ਗੋਡੇ ਜਿਵੇਂ ਐਂ ਭੀੜੇ ਕਰਕੇ ਤੁਰਦੀਆਂ ਹੁੰਦੀਆਂ ਨੇਗੀਆਂ। ਵਧੀਆ ਚੱਲ ਕਰਮ ਵਾਲੀ ਚਾਲ ਚੂਲ ਖੁੱਲੀ ਆ ਪੂਰੀ। ਠੀਕ ਆ ਬਾਈ ਮੋੜ ਲਾ। ਤੇ ਇੱਥੋਂ ਸਿੰਗਾਂ ਸੋਂਦੀ ਤੇ ਫੇਸ ਕੁਆਲਿਟੀ, ਕੱਦ ਵੀ ਚੰਗਾ ਹੈਗਾ ਨਾ ਗੁਰਪ੍ਰੀਤ ਨਾ ਬਾਈ?
ਹਾਂ ਹਾਂ ਵਧੀਆ ਬਾਈ, ਪੂਰਾ ਵਧੀਆ ਕਰਦਾ।
ਵਧੀਆ, ਜਿਵੇਂ ਚੰਗੇ ਕੱਦ ਵਾਲੀਆਂ ਮੱਝਾਂ ਹੁੰਦੀਆਂ ਜਿਵੇਂ ਆਮ, ਉਹਨਾਂ 'ਚ ਹੀ ਪੈ ਗਈ ਨਾ।
ਹਾਂ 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 ਵੀਰੇ।
ਹੂੰ ਤੇ ਚੌੜਾਈ ਚੁੜੀ ਪੁੱਠੇ ਦੀ ਵੀ ਕਰਮ ਵਾਲੀ ਸੋਹਣੀ ਹੈ।
ਹਾਂ ਹਾਏ ਤਾਂ ਦੂਜੇ ਸੂਏ ਨੂੰ ਇਹਨੇ
ਲਗਭਗ ਦੁੱਧ ਕਿੰਨਾ ਕੁ ਪਾ ਦੂਗੀ ਐਸਟੀਮੇਟ ਜਾਂ ਤਾਂ?
ਬਾਈ ਜਿਹੜੇ ਹਿਸਾਬ ਨਾਲ ਪਹਿਲਾਂ ਗਿਆਰਾਂ ਬਾਰਾਂ ਕਿੱਲੋ ਪਾਉਣਾ ਚਾਹੀਦਾ ਇਹਨੂੰ।
ਦਸ ਤੋਂ ਗਿਆਰਾਂ, ਗਿਆਰਾਂ ਤੋਂ ਬਾਰਾਂ ਖੁਰਾਕ ਦੇ ਹਿਸਾਬ ਨਾਲ ਸਾਂਭ ਸੰਭਾਲ ਦਾ ਨਾ।
ਦਸ। ਹਾਂ ਹਾਂ ਖੁਰਾਕ ਦੇ ਅਗਲੇ ਅਗਲੇ ਤੇ ਮੇਨ ਡਿਪੈਂਡ ਕਰਦਾ।
ਬਾਕੀ ਸਾਂਭ ਸੰਭਾਲ ਦਾ ਜਿਹਨੇ ਐਸਟੀਮੇਟ ਜਿਵੇਂ ਝੋਟੀ ਦਾ ਕੱਦ ਕਾਠ ਹੈ ਦਸ ਤੋਂ ਬਾਰਾਂ ਕੁ ਚਾਹੀਦਾ ਨਾ ਇਹਨੂੰ ਜਿਵੇਂ।
ਹਾਂ ਹਾਂ ਬਾਰਾਂ ਕਿੱਲੋ ਬਈ, ਜਿਹੜਾ ਵਧੀਆ ਬੰਦਾ ਸਾਂਭ ਸੰਭਾਲ ਵਾਲਾ ਬਾਰਾਂ ਕਿੱਲੋ ਵਧੀਆ ਖਿੱਚ ਗਿਆ ਸਾਡੇ।
ਹਾਂ ਹੂੰ ਬਾਕੀ ਥਣਾ ਸਾਇਜ਼ ਸੋਹਣਾ ਹੈਗਾ ਨਾ। ਤੇ ਠੀਕ ਹੈ।
ਹਾਂ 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 ਬਈ।
ਤੇ ਜੇ ਆਪਾਂ ਇਹਦੀ ਰੇਟ ਦੀ ਗੱਲ ਕਰੀਏ ਗੁਰਪ੍ਰੀਤ, ਰੇਟ ਕੀ ਕਰ ਦਾਂਗੇ ਬਾਈ?
ਰੇਟ ਇੱਕ ਪੰਜ ਆ ਬਈ ਇਹਦਾ,
ਇੱਕ ਲੱਖ ਪੰਜ ਪੂਰੇ ਹੀ ਲੈਣਾ ਕਿ ਜੇ ਕੋਈ ਫੋਨ ਕਰੂਗਾ ਹੋ ਜੂ ਵਾਧਾ ਘਾਟਾ?
ਬਾ ਕੋਈ ਨਾ ਮਾਨ ਤਾਨ ਹੋ ਜੂ ਵੀਰੇ। ਹਾਂ ਹੋ ਜੂ ਹੋ ਜੂ, ਕੋਈ ਗੱਲ ਨਹੀਂ।
ਠੀਕ ਹੈ। ਤੇ ਦੋ ਨੰਬਰ ਤੇ ਆਪਣੇ ਕੋਲ ਬੈਡ ਹੈ ਨਾ, ਇਹ ਕਿਹੜਾ ਸੋ ਸੂਈ ਵੀ ਆ?
ਹਾਂਜੀ ਹਾਂਜੀ। ਹਾਂ ਹਾਂ ਵੀਰੇ, ਇਹ ਵੀ ਪਹਿਲਾਂ ਨਹੀਂ ਸੂਈ ਹੋਈ ਆ ਵੀਰੇ।
ਤੇ ਸੂਈ ਨੂੰ ਕਿੰਨੇ ਦਿਨ ਹੋ ਗਏ?
ਸੂਈ ਨਹੀਂ ਨੂੰ ਇਹ ਅੱਜ ਵੀਰੇ ਤੇਰਾਂ ਦਿਨ ਹੋ ਗਏ।
ਤੇਰਾਂ ਦਿਨ।
ਹਾਂ ਦੁੱਧ ਇਸ ਟਾਈਮ ਇਹਦੇ ਚੌਦਾਂ ਲੀਟਰ ਆਪਾਂ ਮਿਣ ਕੇ ਦੇ ਦਾਂਗੇ, ਚਾਹੇ ਚਾਰ ਡੰਗ ਚੋਲਿਆ ਅਗਲਾ।
ਤੇ ਦੁੱਧ ਇਸ ਟਾਈਮ ਜੇ ਚਾਰ ਡੰਗਾਂ ਦਾ ਕੰਡਾ ਲਿਆ ਤਲਾ ਦੋਗੇ?
ਹਾਂ ਮਹਾ ਜਮਾਂ ਤਲਾ ਕੇ ਤੋਰਾਂਗੇ ਤਸੱਲੀ, ਚੌਦਾਂ ਕਿੱਲੋ ਦੁੱਧ।
ਚੌਦਾਂ ਕਿਲੋ। ਠੀਕ ਹੈ।
ਹਾਂ
ਤੇ ਤੋਰ ਦੇ ਬੈੜ ਜੀ ਫਿਰ। ਤੇ ਇੱਥੋਂ ਤੁਹਾਨੂੰ ਅੱਡਰ ਇਹਦਾ ਵੀ ਮੰਨ ਕੇ ਵੀ ਮੱਝ ਵਾਲਾ ਕੰਮ ਹੀ ਆ, ਫਿਟਿੰਗ ਵਾਲਾ ਅੱਡਰ ਹੈਗਾ, ਤੇ ਗੁੰਦ ਮੈਟਰ ਦੀ ਆਪਾਂ ਕਹਿ ਸਕਦੇ ਜਿਹਨੂੰ ਕੰਪੈਕਟਰ ਬੋਲਦੇ ਨੇ, ਠੀਕ ਹੈ। ਤੇ ਕੱਦ ਕਾਠ ਵਕਤ ਹੋਊਗਾ ਬਹਿੜ ਹੀ ਬਹੁਤ ਚੰਗੀ ਆ, ਠੀਕ ਹੈ। ਤੇ ਰੰਗ ਪ੍ਰਿੰਟ ਵੀ ਸੋਹਣਾ ਗਾ। ਠੀਕ ਆ ਵੀਰੇ, ਮੋੜ ਲਿਆ।
ਤੇ ਹਾਈਟ ਵਾਲੇ ਪੱਖ ਤੋਂ ਬਹੁਤ ਜ਼ਿਆਦਾ ਉੱਚੀ ਹੈ ਬੈੜ, ਤੇ ਸੂਆ ਵੀ ਪਹਿਲਾਂ ਹੀ ਆ, ਨਵੇਂ ਹਾਣ ਚ ਆ ਗਈ। ਜਿਹੜੀ ਮੇਨ ਗੱਲ ਆ ਬਸ ਇੰਨਾ ਕੁ ਵੀ ਜਿਹੜਾ ਅੱਡਰ ਆ ਉਹ ਫਿਟਿੰਗ ਹੀ ਵਾਲਾ ਗਾ, ਠੀਕ ਹੈ। ਇੱਕ ਤਾਂ ਪਸ਼ੂ ਤੋਂ ਬਾਹਰ ਟੁੱਟ ਮਾਲੇ,
ਫਿਕਸ ਅੱਡਰ ਦੀ ਆ ਬਾਈ, ਦੂਜਾ ਉਹ ਕੰਮ ਨਹੀਂ ਹੈਗਾ ਵਿੱਚ ਵੱਡੀਆਂ ਝੋਲੀਆਂ ਵਾਲੀਆਂ ਡੈਟਸ ਵਾਲਾ ਕੰਮ ਨਹੀਂ ਹੈਗਾ ਇਹਦਾ।
ਹਾਂ ਹਾਂ ਵੀ ਟੁੱਟ ਮਾਲੇ ਬਾਅਦ ਜਿਵੇਂ ਨਾ ਉਹ ਚੀਜ਼ ਨਹੀਂ ਹੈ।
ਹਾਂ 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 ਹਾਂ, ਆ ਦੇਖ ਲਓ, ਹਾਂ ਚਾਹੇ ਕਿਵੇਂ ਮਰਜ਼ੀ ਬੈਠੀ ਬੁੱਠੀ ਜਾਏ ਹੁਣ।
ਇੱਥੋਂ ਤੁਹਾਨੂੰ ਥਣਾ ਦੀ ਜਿਹੜੀ ਬਣਤਰ ਉਹ ਤੁਸੀਂ ਚੈੱਕ ਕਰ ਸਕਦੇ ਹੋਗੇ, ਠੀਕ ਹੈ। ਹੂੰ ਤੇ ਇਹਦਾ ਫਿਰ ਗੁਰਪ੍ਰੀਤ ਮੁੱਲ ਕਿੰਨਾ ਕਰਨਾ ਬੈਠਦਾ ਬਈ?
ਇਹਦਾ ਬਈ ਤੋਕੜਾਂ ਵਾਲਾ ਭਾਈ ਆ, ਬਵੰਜਾ ਹਜ਼ਾਰ ਦੀ ਦੇ ਦਾਂਗੇ, ਚਾਹੇ ਅਗਲਾ ਆਪਣੇ ਨਾਲ ਚਾਲੀ ਹਜ਼ਾਰ ਦੀ ਤੋਕੜ ਗੱਭਣ ਮੋੜ ਨਹੀਂ ਕਰ ਲੇ।
ਅੱਛਾ, ਜੇ ਗੱਭਣ ਹੋ ਗਈ ਤਾਂ ਉਹ ਚਾਲੀ ਦੀ ਵਾਪਸ ਲੈ ਲਾਂਗੇ, ਤੇ ਉਹਨਾਂ ਦੁੱਧ ਤਾਂ ਫਿਰ ਉਹਨਾਂ ਦਾ ਦੁੱਧ 'ਚ ਫ੍ਰੀ ਹੋ ਜੂ ਬੈਠ ਤਾਂ ਚਾਰ ਮਹੀਨੇ 'ਚ।
ਹਾਂ ਹਾਂ, ਆਪਾਂ ਵਾਪਸ ਲਵਾਂਗੇ। ਹਾਂ, ਉਹ ਅਗਲਾ ਆਪਦਾ ਦੇਖ ਲੈ, ਚਾਹੇ ਆਪਣੇ ਨਾਲ ਹੁਣ ਗੱਲ ਕਰ ਜੇ, ਚਾਹੇ ਤੇਰੇ ਚੈਨਲ ਤੇ ਅਗਲਾ ਵੀਡੀਓ ਪਵਾ ਜੇ ਆਪਣੇ ਕੋਲ। ਹਾਂ, ਗਾਂ ਪਰ ਸਹੀ ਸਲਾਮਤ ਆਈ ਹੋਵੇ, ਆਪਾਂ ਦੋ ਢਾਈ ਮਹੀਨੇ ਦੀ ਜਦੋਂ, ਹਾਂ ਜੇ ਅਗਲੇ ਨੇ ਹੁਣ ਊਂ ਹੀ ਮਾਰਤੀ ਸੁਕਾਤੀ ਫੇਰ ਤਾਂ ਆਪਾਂ ਉਹ ਤਾਂ ਤੈਨੂੰ ਹੀ ਹਾਂ
ਠੀਕ ਹੈ, ਠੀਕ ਹੈ। ਹਾਂ ਹਾਂ ਵੀ ਤੰਦਰੁਸਤ ਹੋਵੇ। ਹਾਂ, ਤੇ ਅੱਜ ਬਵੰਜਾ ਚੋਂ ਉਹ ਤਾਂ ਵੱਖਰੀ ਗੱਲ ਹੈ, ਯਾਨੀ ਬਵੰਜਾ ਅੱਜ ਬਵੰਜਾ ਹਜ਼ਾਰ ਚੋਂ ਮਾਨਤਾਨ ਆਪਾਂ ਕਰ ਦਿਆਂਗੇ ਵਧੀਆ।
ਹਾਂ ਮਾਨ ਤਾਨ ਕਰ ਦਿਆਂਗੇ।
ਠੀਕ ਹੈ, ਚੌਦਾਂ ਕਿਲੋ ਤੋਂ ਤੋਲ ਕੇ ਦੇਣਾ।
ਚੌਦਾਂ ਕਿਲੋ ਦੁੱਧ ਜਮਾ ਤੋਲ ਕੇ ਦੇਣਾ।
ਠੀਕ ਹੈ। ਤੇ ਆਹ ਤੁਹਾਨੂੰ ਇੱਕ ਲੱਖ ਪੰਜ ਡਿਮਾਂਡ ਆ ਝੋਟੀ ਦੀ, ਇਹ ਚੋਂ ਮਾਨਤਾਨ ਵਧੀਆ ਹੋ ਜਾਊਗਾ ਨਾ।
ਹਾਂ ਹਾਂ ਵੀਰੇ।
ਤੇ ਪਿੰਡ ਆ ਗਿਆ ਜੈਮਲ ਸਿੰਘ ਵਾਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਲੱਗ ਗਿਆ ਬਰਨਾਲਾ। ਤੇ ਬਾਈ ਸੰਪਰਕ ਨੰਬਰ ਇੱਕ ਵਾਰੀ ਫੇਰ ਬੋਲਦੀ।
ਸਤਾਨਵੇਂ ਅੱਠ ਸੌ ਛੇ ਇਕਹੱਤਰ ਜ਼ੀਰੋ ਜ਼ੀਰੋ ਅੱਠ।
ਹਾਂਜੀ, ਠੀਕ ਹੈ, ਬਾਈ ਸੰਪਰਕ ਨੰਬਰ ਹੈ।
ਹਾਂਜੀ।
ਤੇ ਦੋ ਨਾਗਾ, ਜਿਹੜੇ ਭਰਾ ਨੂੰ ਜਿਹੜਾ ਪਸੰਦ ਆਊਗਾ ਨਾਗਾ ਆਪਦੀ ਤਸੱਲੀ ਕਰਕੇ ਨਿਰਭਰ ਕਰਕੇ ਨਾ ਖਰੀਦ ਸਕਦੇ ਹੋ। ਧੰਨਵਾਦ ਜੀ।